ਅਸੀਂ ਤੇ ਬਿਲਕੁਲ ਰੋਡ ਤੇ ਆ ਗਏ ਹਾਂ ਜੀ, ਬ- ਜੋ ਮੁੱਕ ਦੀ ਗੱਲ ਨਹੀਂ ਜਿਹੜੀ ਆ।
ਕਿ ਕਿਸੇ ਵੇਲੇ ਇਸ ਜਗ੍ਹਾ ਦੇ ਉੱਤੇ ਖੇਤੀ ਹੁੰਦੀ ਸੀ, ਕਿਸਾਨਾਂ ਨੇ ਆਪਣਾ ਝੋਨਾ ਬੀਜਿਆ ਸੀ, ਲੇਕਿਨ ਹੁਣ ਝੋਨਾ ਜਿਹੜਾ ਹੈ ਉਹ ਖਤਮ ਹੋ ਚੁੱਕਾ ਹੈ।
ਤੇ ਸਾਡੇ ਵੀ ਮੰਨਣ 'ਚ ਇਹ ਗੱਲ ਨਹੀਂ ਆਈ ਵੀ ਸਾਡੇ ਨਾਲ ਆਹ ਕੌਤਕ ਹੋ ਜਾਵੇਗਾ। ਤੁਸੀਂ ਪ- ਸਪਰ ਵੀ ਲੱਗੇ ਸੀ, ਸਾਰਿਆਂ ਨੂੰ ਰੋੜ ਕੇ, ਤੁਸੀਂ ਨੂੰ ਰੋੜ ਕੇ, ਸਪਰਾਂ ਨੂੰ ਰੋੜ ਕੇ, ਤੇ ਇਹ ਦਰਿਆ ਦਾ ਰੂਪ ਬਣ ਗਈ। ਜ਼ਮੀਨ ਸਾਡੀ ਜਿਹੜੀ ਉਹ ਦਰਿਆ ਦਾ ਰੂਪ ਬਣ ਗਈ।
ਕੋਈ ਚੁੱਕਣ ਦਾ ਸਾਧਨ ਹੈ ਤੇ ਨਾ ਹੀ ਜ਼ਮੀਨ 'ਚ ਪਹੁੰਚਣ ਦਾ ਕੋਈ ਸਾਧਨ ਹੈ। ਮ- ਇਸ ਵੇਲੇ ਸਿਚੁਏਸ਼ਨ ਜਿਹੜੀ ਆ ਸਭ ਤੋਂ ਵਰਸਟ ਸਿਚੁਏਸ਼ਨ ਜੇ, ਸੌ ਪਰਸੈਂਟ ਇਹ ਵੀ ਪਿੰਡ ਪੂਰਾ ਅਫੈਕਟਡ ਹੋਇਆ ਜੀ। ਇਹ ਆ ਸਪਰ ਜਿਹੜੇ ਆ ਉਹਨਾਂ ਨੂੰ ਪ੍ਰੋਪਰਲੀ ਪੱਕਾ ਕੀਤਾ ਜਾਵੇ ਜਿੱਥੇ ਐਕਚੁਅਲ ਉਹਨਾਂ ਦੀ ਜਗ੍ਹਾ ਹੈ।
ਪਰ ਉਹ ਵੀ ਤਾਂ ਉੱਥੇ ਵੀ ਜਾਣਾ ਤੇ ਬਹੁਤ ਔਖਾ ਨਾ।
ਉੱਥੇ ਦੇਖੋ, ਗੌ- ਮੈਂ ਕਿਹਾ ਵੀ ਗਵਰਨਮੈਂਟ ਦੀ ਮਸ਼ੀਨਰੀ ਤੋਂ ਬਿਨਾਂ ਤਾਂ ਪੋਸੀਬਲ ਨਹੀਂ ਨਾ ਹੈਗਾ। ਇੱਕ ਆਮ ਬੰਦਾ ਨਹੀਂ ਕਰ ਸਕਦਾ, ਗਵਰਨਮੈਂਟ ਤਾਂ ਕੁਝ ਵੀ ਕਰ ਸਕਦੀ ਹੈ। ਇਹ ਤਾਂ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਜੇ ਗਵਰਨਮੈਂਟ ਪਹਿਲਾਂ ਸਪਰ ਲਾ ਸਕਦੀ ਆ ਤੇ ਕੋਈ ਵੱਡੀ ਗੱਲ ਨਹੀਂ ਹੈਗੀ। ਉਹੀ ਸਪਰ ਨੂੰ ਫਿਰ ਪੱਕਾ ਕੀਤਾ ਜਾਵੇ ਤੇ ਜ਼ਮੀਨ ਜਿਹੜੀ ਆ ਨੈਚੁਰਲੀ ਬਾਹਰ ਆਊਗੀ, ਦਰਿਆ ਆਪੇ ਉਸੇ ਹਿਸਾਬ ਨਾਲ ਪਿੱਛੇ ਹੋ ਜਾਏਗਾ ਜੀ।
ਹੜ੍ਹ ਆ ਕੇ ਚਲੇ ਗਏ, ਲੇਕਿਨ ਅੱਜ ਅਸੀਂ ਹੜ੍ਹ ਦੀ ਇੱਕ ਐਸੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋ ਅੱਜ ਤੱਕਨ ਟੀਵੀ ਦੇ ਇਤਿਹਾਸ 'ਚ ਤੁਸੀਂ ਕਦੀ ਨਹੀਂ ਵੇਖੀ ਹੋਏਗੀ। ਤੁਹਾਨੂੰ ਇਸ ਲਈ ਲੱਗ ਰਿਹਾ ਹੋਏਗਾ ਕਿ ਮੈਂ ਰਾਵੀ ਦਰਿਆ ਦੇ ਕੰਢੇ ਖੜਾ ਹਾਂ, ਲੇਕਿਨ ਇਹ ਰਾਵੀ ਦਰਿਆ ਦਾ ਕੰਢਾ ਨਹੀਂ ਬਲਕਿ ਕਿਸਾਨਾਂ ਦੇ ਖੇਤ ਨੇ ਜੋ ਕਿ ਇਸ ਵੇਲੇ ਦਰਿਆ ਬਣ ਚੁੱਕੇ ਨੇ। ਤਾਂ ਇਹ ਤੁਸੀਂ ਵੇਖ ਸਕਦੇ ਹੋ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੈ ਔਰ ਦਰਅਸਲ ਦਰਿਆ ਨੇ ਆਪਣਾ ਰੂਪ ਇੰਨਾ ਜ਼ਿਆਦਾ ਧਾਰ ਲਿੱਤਾ ਹੈ ਕਿ ਤਕਰੀਬਨ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਇਸ ਵੇਲੇ ਇਸ ਦਰਿਆ ਨੇ ਆਪਣੇ ਅੰਦਰ ਸਮੇਟ ਲਿੱਤੀ ਹੈ ਔਰ ਇਹ ਹੁਣ ਇਹ ਜਗ੍ਹਾ ਜਿਹੜੀ ਹੈ ਖੇਤ ਨੇ ਉਹ ਦਰਿਆ ਬਣ ਚੁੱਕੇ ਨੇ। ਤੁਹਾਨੂੰ ਦੱਸਣਾ ਚਾਹਾਂਗੇ ਕਿਸੇ ਵੇਲੇ ਇਸ ਜਗ੍ਹਾ ਦੇ ਉੱਤੇ ਖੇਤੀ ਹੁੰਦੀ ਸੀ, ਕਿਸਾਨਾਂ ਨੇ ਆਪਣਾ ਝੋਨਾ ਬੀਜਿਆ ਸੀ, ਲੇਕਿਨ ਹੁਣ ਝੋਨਾ ਜਿਹੜਾ ਹੈ ਉਹ ਖਤਮ ਹੋ ਚੁੱਕਾ ਹੈ। ਤਾਂ ਜਿਹੜੇ ਪੂਰਾ ਜਿਹੜੇ ਖੇਤ ਨੇ ਉਹ ਦਰਿਆ ਦਾ ਰੂਪ ਲੈ ਚੁੱਕੇ ਨੇ ਤੇ ਇਹ ਕਿਵੇਂ ਠੀਕ ਹੋਏਗਾ ਔਰ ਜਿਨ੍ਹਾਂ ਦੀ ਜ਼ਮੀਨ ਹੈ ਸਾਡੇ ਨਾਲ ਉਹ ਅ, ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ, ਥੋੜਾ ਡੀਪਲੀ ਸਮਝਾਓ, ਕਿਉਂਕਿ ਇਹ ਮੰਨਣਯੋਗ ਗੱਲ ਨਹੀਂ ਹੈ ਕਿ ਇੱਥੇ ਖੇਤ ਹੁੰਦੇ ਸੀ, ਕਿਉਂਕਿ ਜੋ ਅਸੀਂ ਸਪੀਡ ਪਾਣੀ ਦੀ ਦੇਖ ਰਹੇ ਹਾਂ ਦਰਿਆ ਦੀ ਸਪੀਡ ਹੈ ਔਰ ਪਾਣੀ ਲਗਾਤਾਰ ਚੱਲ ਰਿਹਾ ਹੈ। ਕੀ ਹੈ ਮਾਮਲਾ?
ਮਾਮਲਾ ਖੰਨਾ ਸਾਹਿਬ ਇਸ ਤਰ੍ਹਾਂ ਦਾ ਵਾ ਵੀ ਮੰਨਣ ਸਾਡੇ ਦੇ ਵਿੱਚ ਵੀ ਇਹ ਗੱਲ ਨਹੀਂ ਆਈ, ਜਦ ਅਸੀਂ ਤਾਂ ਆਪਦੀ ਜਾਨ ਬਚਾ ਕੇ ਪਿੱਛੇ ਉੱਚੇ ਥਾਵਾਂ ਤੇ ਹੋ ਗਏ, ਤੇ ਸਾਡੇ ਵੀ ਮੰਨਣ 'ਚ ਇਹ ਗੱਲ ਨਹੀਂ ਆਈ ਵੀ ਸਾਡੇ ਨਾਲ ਆਹ ਕੌਤਕ ਹੋ ਜਾਵੇਗਾ। ਇੱਕ ਲ- ਵੱਖਰਾ ਕੌਤਕ ਹੋਇਆ ਵਾ। ਤੁਸੀਂ ਪ- ਸਪਰ ਵੀ ਲੱਗੇ ਸੀ, ਸਾਰਿਆਂ ਨੂੰ ਰੋੜ ਕੇ, ਤੁਸੀਂ ਨੂੰ ਰੋੜ ਕੇ, ਸਪਰਾਂ ਨੂੰ ਰੋੜ ਕੇ, ਤੇ ਇਹ ਦਰਿਆ ਦਾ ਰੂਪ ਬਣ ਗਈ। ਜ਼ਮੀਨ ਸਾਡੀ ਜਿਹੜੀ ਉਹ ਦਰਿਆ ਦਾ ਰੂਪ ਬਣ ਗਈ, ਜਿਹੜੀ ਕਿ ਤੇਰਾਂ ਬਾਈ ਤੇਰਾਂ ਦੇ ਕਮਰੇ ਦੀ ਗੱਲ ਚੱਲਦੀ ਹੈ। ਉੱਥੇ ਕੀ ਹੁੰਦਾ ਸੀ ਵੀ ਅਸੀਂ ਲਾਗੇ ਪਾਸੇ ਦੇ ਖੇਤਾਂ ਵਾਲੇ ਘੱਟੋ ਘੱਟ ਕੋਈ ਦੋ ਸੌ ਏਕੜ ਵਾਲੇ ਆਂਢੀ ਗੁਆਂਢੀ ਬੈਠ ਕੇ ਆਪਣਾ ਉੱਥੇ ਬਹਿ ਜਾਈਦਾ, ਛਾਵੇਂ ਚਾਹ ਪਾਣੀ ਬਣਾਉਣਾ, ਗੱਪ ਸ਼ੱਪ ਲਾਉਣੀ। ਸਾਨੂੰ ਉਹ ਜਗ੍ਹਾ ਹੀ ਨਹੀਂ ਲੱਭ ਰਹੀਆਂ, ਸਾਨੂੰ ਸਮਝ ਹੀ ਨਹੀਂ ਆ ਰਹੀ ਵੀ ਸਾਡੇ ਨਾਲ ਭਾਣਾ ਕੀ ਵਾਪਰਿਆ ਹੈ।
ਇੱਥੇ ਤੇ ਘਰ ਵੀ ਹੁੰਦੇ ਸੀ?
ਘਰ ਵੀ ਹੈਗਾ ਸੀ, ਡੇਰੇ ਸੀ ਛੋਟੇ ਛੋਟੇ।
ਡੇਰੇ ਸੀ। ਹੂੰ।
ਅੱਛਾ, ਡੇਰੇ ਸੀਗੇ ਇੱਥੇ ਤੁਹਾਡੇ।
ਹਾਂਜੀ, ਛੋਟੇ ਛੋਟੇ ਡੇਰੇ ਸੀ, ਜਿਵੇਂ ਜਿਵੇਂ ਮਤਲਬ ਮੇਰਾ ਵਾ, ਭਾਜੀ ਦਾ ਵਾ, ਉਹਨਾਂ ਦਾ ਉਹਨਾਂ ਦਾ ਵਾ, ਕਿਸੇ ਦਾ ਵਾ, ਇਸ ਤਰ੍ਹਾਂ ਕਰਕੇ।
ਇਹ ਜਿਹੜਾ ਇਸ ਵੇਲੇ ਪਾਣੀ ਆਪਾਂ ਵੇਖ ਰਹੇ ਹਾਂ, ਇਹ ਇੱਥੇ ਇੱਥੇ ਪੂਰੀ ਪ੍ਰੋਪਰ ਵੱਟ ਹੁੰਦੀ ਸੀ ਜ਼ਮੀਨ ਦੀ?
ਬਿਲਕੁਲ ਆਪੋ ਆਪਣੀਆਂ ਹੱਦਬੰਦੀਆਂ ਸੀ ਜੀ, ਕਿਸੇ ਦਾ ਕੋਈ ਮਤਲਬ ਕੋਈ ਇੱਥੇ ਕਿ ਅਸੀਂ ਰਲ ਮਿਲ ਕੇ ਸਾਰੇ ਭਾਈ ਰਹਿੰਦੇ, ਕੋਈ ਰੌਲਾ ਨਹੀਂ ਕਿਸੇ ਦਾ।
ਹੂੰ।
ਪੂਰੀਆਂ ਹੱਦਬੰਦੀਆਂ ਬਣੀਆਂ ਸੀ, ਨਕਸ਼ਾ ਸਾਰਾ ਕੁਝ ਹੈਗਾ ਇਹ। ਜ ਮਾਲਕੀ ਜ਼ਮੀਨਾਂ ਨੇ, ਕੋਈ ਅਸੀਂ ਨਾ ਤੇ ਜੰਗਲਾਤ ਦੀ ਜੇ ਸਾਡੇ ਕੋਲ, ਨਾ ਸਾਡੇ ਕੋਲ ਕੋਈ ਸੈਂਟਰ ਗੌਰਮੈਂਟ ਦੀ ਆ, ਨਾ ਕੋਈ ਪੰਜਾਬ ਗੌਰਮੈਂਟ ਦੀ ਆ, ਜੱਦੀ ਪੁਰਸ਼ੀ ਮਾਲਕੀ ਜ਼ਮੀਨਾਂ ਨੇ ਖੰਨਾ ਸਾਹਿਬ।
ਅੱਛਾ। ਹੂੰ। ਹੂੰ।
ਅਸੀਂ ਤੇ ਆਪਣੀ ਇਸ ਹਾਲਤ ਨੂੰ ਕਿਹਦੇ ਅਗਾੜੀ ਬਿਆਨ ਕਰੀਏ, ਸਾਨੂੰ ਸਮਝ ਨਹੀਂ ਆ ਰਹੀ ਵੀ ਅਸੀਂ ਕਿੱਥੇ ਬਿਆਨ ਕਰੀਏ।
ਇੱਕ ਪਾਸੇ ਰੇਤਾ, ਦੂਜੇ ਪਾਸੇ ਪਾਣੀ ਵੀ ਹੈ,
ਐ ਜੀ ਇੱਕ ਪਾਸੇ ਜੀ ਦਰਿਆ ਆ ਗਿਆ ਪੈਲੀਆਂ 'ਚ, ਦੂਜੇ ਪਾਸੇ ਸੱਤ ਸੱਤ ਅੱਠ ਅੱਠ ਫੁੱਟ ਰੇਤ ਪਾ ਗਿਆ, ਕੋਈ ਮਿੱਟੀ ਪਾ ਗਿਆ। ਸਾਨੂੰ ਸਮਝ ਨਹੀਂ ਲੱਗਣ ਡਈ ਵੀ ਅਸੀਂ ਕਰੀਏ ਤੇ ਕਰੀਏ ਕੀ।
ਮਤਲਬ ਹੁਣ ਦਰਿਆ ਬਣ ਗਏ ਤੁਹਾਡੇ ਖੇਤ, ਤੇ ਇਹ ਹਟਣਗੇ ਕਿਵੇਂ?
ਦਰਿਆ ਬਣ ਗਏ ਜੀ।
ਮਤਲਬ ਇਹਦਾ ਕੋਈ ਸੋਰਸ ਵੀ ਨਹੀਂ ਹੈ, ਕਿਉਂਕਿ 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 ਪਾਣੀ ਜੇ ਇੰਨਾ ਦਰਿਆ ਦਾ ਪਾਣੀ ਆ ਗਿਆ, ਔਰ ਤੁਸੀਂ ਦੇਖ ਰਹੇ ਹੋ ਪਾਣੀ ਇਸ ਵੇਲੇ ਫੁੱਲ ਸਪੀਡ 'ਚ ਚੱਲ ਰਿਹਾ, ਤੇ ਇਹਨੂੰ ਫਿਰ ਕਿਵੇਂ ਹੱਲ ਕੀ ਕੀਤਾ ਜਾਏਗਾ, ਕਿਵੇਂ ਮਲਕੀਅਤ ਕੀਤੀ ਜਾਏਗੀ?
ਇਹਦਾ ਸੋਰਸ, ਹਾਂਜੀ ਮਲਕੀਤ ਜੀ, ਇਹਦੀ ਪਿੱਛੇ ਸਪਾਰ ਸਾਰੇ ਜਿਹੜੀ ਆ ਇਹਨਾਂ ਦੇ ਪ੍ਰੋਪਰ ਜਿਹੜੇ ਰੁੜੇ ਨੇ, ਸਪਾਰ ਰੁੜੇ ਆ, ਤੁਸੀਂ ਰੁੜੀ ਆ, ਉਹਨੂੰ ਆਪਣੀ ਨੂੰ ਉਸੇ ਨੂੰ ਪ੍ਰੋਪਰ ਮਜ਼ਬੂਤ ਕਰਨ।
ਹੂੰ
ਪੱਥਰ ਜਿੱਥੇ ਜਿੰਨੇ ਥਾਂ 'ਚ ਇਹਨਾਂ ਨੇ ਕੰਧਾਂ ਕੀਤੀਆਂ ਸੀਗੀਆਂ ਨਾ ਉੱਚੀਆਂ ਬਹੁਤ ਤੁਸੀਂ ਦੇ ਨਾਲ, ਉੱਥੋਂ ਤੁਸੀਂ ਬਚ ਗਈ ਆ।
ਹੂੰ ਜੀ ਜੀ ਹੂੰ।
ਅੱਗੇ ਇਹਨਾਂ ਨੇ ਵਧੀਆ ਹੀ ਨਹੀਂ, ਆਪਣਾ ਸਪਾਰੀ ਪੂਰੇ ਨਹੀਂ ਬੱਧੇ, ਨਾ ਉਹਦੇ ਨਾਲ ਕੰਧ ਕੀਤੀ ਸੀਗੀ।
ਅੱਛਾ, ਇੱਥੇ ਫੈਂਸਿੰਗ ਵੀ ਹੁੰਦੀ ਸੀ ਇਸ ਤੋਂ ਅੱਗੇ?
ਹਾਂਜੀ,
ਤਾਂ ਬਿਲਕੁਲ ਤਸਵੀਰ ਤਾਂ ਦਿਖਾਉਂਦੇ ਹਾਂ ਕਿ ਇਸ ਦੇ ਜਿੱਥੇ ਤੁਸੀਂ ਦਰਿਆ, ਜਿਸ ਨੂੰ ਕਿ ਖੇਤ ਸੀ ਜਿਹੜੇ ਹੁਣ ਦਰਿਆ ਬਣ ਚੁੱਕੇ ਨੇ, ਇਹਦੇ ਬਾਹਰ ਬੀ ਐਸ ਐਫ ਦੀ ਫੈਂਸਿੰਗ ਹੁੰਦੀ ਸੀ, ਉਹ ਵੀ ਤਬਾਹ ਹੋ ਗਈ ਜੀ ਸਾਰੀ।
ਉਹਦੇ ਵਿੱਚ ਚਾਰ ਫੰਜ ਹੈਗੀਆਂ ਸੀ ਜੀ, ਉਹ ਸਾਰੀਆਂ ਹੀ ਉਹਦੇ ਬੇ ਬੇ ਹੱਦ ਖਰਾਬ ਹੋਈਆਂ ਨੇ। ਨਾ ਕੋਈ ਟੰਕ ਬਚਿਆ, ਨਾ ਕੋਈ ਗੱਡੀ ਬਚੀ, ਨਾ ਕੋਈ ਉਹਨਾਂ ਦਾ। ਸਾਨੂੰ ਤਾਂ ਇੱਥੋਂ ਤੱਕ ਵੀ ਆ ਸਾਰਾ ਮਤਲਬ ਵੀ ਫੌਜੀ ਵੀ ਬਹੁਤ ਰੁੜੇ ਆ, ਕੁਝ ਬੰਦਿਆਂ ਸਾਡਿਆਂ ਵੇਖੇ ਵੀ ਨੇ ਰੁੜਦੇ।
ਜੀ। ਪਰ ਚਲੋ, ਪਰ ਤੁਹਾਡੀ ਹੁਣ ਜ਼ਮੀਨਾਂ ਦੀ ਇਹ ਕਿੰਨੇ ਕੁ ਏਕੜ ਜ਼ਮੀਨ ਟੋਟਲ ਜਿਹੜੀ ਹੈ, ਕਿੰਨੇ ਕੁ ਪਿੰਡ ਜਿਹੜੇ ਅਫੈਕਟਡ ਹੋਏ ਨੇ, ਜਿਹੜੇ ਕਿ ਇਸ ਵੇਲੇ ਜਿਹੜੇ ਪਿੰਡ ਦਰਿਆ ਬਣ ਗਏ ਨੇ?
ਜਿਹੜਾ ਜਿਹੜਾ ਜੀ ਸਾਡਾ ਪਿੰਡ ਆ ਗੁਰਚੱਕ, ਇਹਦੀ ਸੱਤ ਕੁ ਸੌ ਸਾਢੇ ਸੱਤ ਸੌ ਏਕੜ ਜ਼ਮੀਨ ਆ, ਇਹ ਵੀ ਨਸ਼ਟ ਹੋ ਗਈ ਆ।
ਹੂੰ
ਪਿੰਡ ਲੱਲੂਆਣਾ ਜੀ ਉਹਦੀ ਹੋ ਗਈ ਆ, ਮਨਸੂਰ ਆ, ਗੁਣੀਆਂ ਆ, ਅੱਗੋਂ ਘਣੀਆਂ ਆ, ਘੋਨੇਵਾਲ ਨੂੰ ਅੱਗੋਂ ਪੈ ਜਾਂਦਾ, ਅੰਮ੍ਰਿਤਸਰ ਪੈ ਜਾਂਦਾ ਜੀ। ਉਹ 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 ਇੰਨੇ ਪਿੰਡ ਜਿਹੜੇ ਕੋ ਕੋਟਲ ਮੰਗਾ ਮੰਗਾ ਲਓ ਤੁਸੀਂ, ਸੱਤ ਅੱਠ ਪਿੰਡ ਹੈਗੇ ਆ ਜਿਹੜੇ ਸਾਰੇ ਠੇਠਰ ਕੇ ਵੀ ਆ, ਬਡਾਲ ਵੀ ਆ, ਸਾਰੇ ਮਤਲਬ ਕਿ ਸਾਰੇ ਦਰਿਆ ਬਣ ਗਏ।
ਹੂੰ ਹੂੰ ਦਰਿਆ ਬਣ ਗਏ ਨੇ।
ਸਾਨੂੰ ਸੋਰਸ ਨਹੀਂ ਲੱਭ ਰਿਹਾ ਇਹਨਾਂ ਪਿੰਡਾਂ ਨੂੰ ਵੀ ਅਸੀਂ ਆਪਦੀ ਰੋਟੀ ਰੋਜੀ ਕਿੱਥੋਂ ਚਲਾਉਣੀ ਆ। ਵੀ ਦਰਿਆ ਬਣ ਗਿਆ, ਰੇਤ ਸੁੱਟਤੀ, ਮਿੱਟੀ ਸੁੱਟਤੀ, ਦਰਿਆ ਉਰਾਂ ਆ ਗਿਆ। ਨਾ ਤਾਂ ਅਸੀਂ ਉਹ ਮਿੱਟੀ ਕਿਤਨਾ ਚੁੱਕ ਕੇ ਲਿਆਵਾਂਗੇ, ਰੇਤ ਕਿਤਨਾ ਚੁੱਕ ਕੇ ਲਿਆਵਾਂਗੇ, ਬੇੜੀ ਤੇ ਤਾਂ ਆ ਨਹੀਂ ਜਾਣੀ।
ਅੱਛਾ, ਬੇੜੀ ਵੀ ਨਹੀਂ ਚੱਲਦੀ ਇੱਥੇ।
ਬੇੜੀ ਤੇ ਬੇੜੀ ਤੁਸੀਂ ਸਿਆਣੇ ਜੇ, ਬੇੜੀ ਤੇ ਰੇਤ ਥੋੜ੍ਹੀ ਲੱਦੀ ਜਾਏਗੀ।
ਤੇ
ਤਾਂ ਰੇਤ ਵੀ ਜੇ ਲੱਦਣੀ ਹੈ ਤੇ ਲੱਦਣ ਵਾਸਤੇ ਵੀ ਕੋਈ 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 ਟਿੱਪਰ ਚਾਹੀਦਾ ਜਾਂ ਕੋਈ ਮਸ਼ੀਨ ਚਾਹੀਦੀ, ਉਹ ਵੀ ਨਹੀਂ ਜਾ ਸਕਦੀ।
ਕੁਛ ਨਹੀਂ ਉਹਦਾ ਸਾ ਵੇਖੋ ਜੀ, ਉੱਥੇ ਪਹੁੰਚ ਹੀ ਨਹੀਂ ਸਕਦੀ ਤੇ ਨਾ ਹੀ ਉਹਨੂੰ ਲੱਦ ਕੇ ਲਿਆ ਸਕਦੇ ਹਾਂ ਤੇ ਨਾ ਹੀ ਉਹ ਜ਼ਮੀਨ ਸਾਡੀ ਸਾਨੂੰ ਫਸਲ ਦੇ ਸਕਦੀ ਆ। ਅਸੀਂ ਤੇ ਬਿਲਕੁਲ ਰੋਡ 'ਤੇ ਆ ਗਏ ਹਾਂ ਜੀ, ਜੋ ਮੁੱਕ ਦੀ ਗੱਲ ਨਹੀਂ ਜਿਹੜੀ ਆ ਵੀ ਰੋਡ 'ਤੇ ਆ ਗਏ ਹਾਂ। ਰੇਹੜੀ ਲਾਈਏ, ਕੇਲੇ ਵੇਚੀਏ, ਕੀ ਕਰੀਏ ਕੀ ਨਾ ਕਰੀਏ, ਸਮਝ ਨਹੀਂ ਆ ਰਹੀ।
ਤਾਂ ਬਿਲਕੁਲ ਤਸਵੀਰ ਬੜੀ ਮੰਦਭਾਗੀ। ਇੱਕ ਵਾਰ ਫੇਰ ਤੁਹਾਨੂੰ ਤਸਵੀਰ ਰਾਹੀਂ ਥੋੜਾ ਦਿਖਾਉਣ ਦੀ ਕੋਸ਼ਿਸ਼ ਕਰਨੇ ਆ ਤੇ ਕੁਝ ਇਲਾਕੇ ਦੇ ਲੋਕ ਉਹਨਾਂ ਨਾਲ ਵੀ ਗੱਲਬਾਤ ਜਾਰੀ ਰੱਖਾਂਗੇ। ਇਹ ਜ਼ਮੀਨ ਤੁਸੀਂ ਜਿਹੜੀ ਇਸ ਵੇਲੇ ਵੇਖ ਰਹੇ ਹੋ, ਇਹ ਦਰਿਆ ਜਰਾ ਇਸ ਵੇਲੇ ਜੋ ਕਿ ਖੇਤ ਹੁੰਦੇ ਸਨ ਔਰ ਖੇਤ ਦੇ ਵਿੱਚ ਪੂਰਾ ਦਰਿਆ ਵਗ ਰਿਹਾ। ਅਕਸਰ ਦਰਿਆ ਦੇ ਵਿੱਚ ਇਸ ਤਰ੍ਹਾਂ ਦੀ ਮੂਵਮੈਂਟ ਦੇਖਣ ਨੂੰ ਮਿਲਦੀ ਹੈ ਕਿ ਪਾਣੀ ਦਾ ਫਲੋ ਬਹੁਤ ਜ਼ਿਆਦਾ ਹੁੰਦਾ। ਉਸ ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਿ ਉਸ ਤੋਂ ਅੱਗੇ ਜਿਹੜਾ ਏਰੀਆ ਹੈ ਜਿੱਥੇ ਤੁਸੀਂ ਦੇਖ ਸਕਦੇ ਹੋ, ਉੱਥੇ ਰੇਤ ਅਤੇ ਮਿੱਟੀ ਆ ਗਈ ਹੈ। ਹੁਣ ਸਵਾਲ ਹੈ ਕਿ ਅਗਰ ਕਿਸੇ ਕਿਸਾਨ ਨੇ ਉੱਥੇ ਜਾਣਾ ਹੋਵੇ ਤਾਂ ਉਹਦੇ ਕੋਲ ਜਾਣ ਦਾ ਜ਼ਰੀਆ ਕੋਈ ਨਹੀਂ ਹੈ, ਕਿਉਂਕਿ ਇੱਥੇ ਨਾ ਤਾਂ ਕਦੀ ਬੇੜੀ ਚੱਲੀ ਤੇ ਨਾ ਇਸ ਤਰ੍ਹਾਂ ਦਾ ਕੋਈ ਸੀਗਾ ਕੋਈ ਰਸਤਾ, ਔਰ ਇੱਥੋਂ ਦੀ ਲੋਕ ਸੜਕ ਰਾਹੀਂ ਜਾਂਦੇ ਸੀ, ਲੇਕਿਨ ਇਹ ਸੜਕ ਬਿਲਕੁਲ ਤਬਾਹ ਹੋ ਗਈ ਤੇ ਦਰਿਆ ਨੇ ਇਹਨੂੰ ਆਪਣੇ ਵਿੱਚ ਸਮੇਟ ਲਿਆ। ਉਸ ਤੋਂ ਅੱਗੇ ਰੇਤ ਹੈ ਔਰ ਉਸ ਤੋਂ ਅੱਗੇ ਵੀ ਜਿਹੜਾ ਹੈ ਰਾਵੀ ਦਰਿਆ ਹੈ ਔਰ ਉਸ ਤੋਂ ਅੱਗੇ ਜਿਹੜੀ ਫੈਂਸਿੰਗ ਹੈ, ਇਸ ਤੋਂ ਅੱਗੇ ਜਾਣਾ ਇਸ ਵੇਲੇ ਨਾਮੁਮਕਿਨ ਹੈ। ਤਾਂ ਕੁੱਲ ਮਿਲਾ ਕੇ ਅਗਰ ਗੱਲ ਕੀਤੀ ਜਾਵੇ ਤਾਂ ਰਸਤਾ ਜਿਹੜਾ ਕੱਟਿਆ ਹੋਇਆ ਨਜ਼ਰ ਆ ਰਿਹਾ ਨੇ। ਸਾਡੇ ਨਾਲ ਇੱਕ ਹੋਰ ਜਿਹੜੇ ਪਿੰਡ ਦੇ ਲੋਕ ਨੇ, ਕਿਉਂਕਿ ਇਹਨਾਂ ਦੀ ਵੀ ਜ਼ਮੀਨ ਹੈ ਔਰ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਤਾਂ ਭਾਜੀ ਫਿਰ ਇਹਦੀ ਭਰਪਾਈ ਫਿਰ ਉਹਨਾਂ ਕੀ ਮਤਲਬ ਕੀ ਸਵਾਲ ਵੀ ਆਪਣੇ ਕੋਲ ਵੀ ਨਹੀਂ ਹੈ, ਉਹਨੂੰ ਕੀ ਕੀਤਾ ਜਾ ਸਕਦਾ ਇਹਦੇ 'ਚ?
ਹਾਂਜੀ, ਅਸੀਂ ਤੇ ਇਹੋ ਜਿਹਾ ਆਉਂਦੇ ਹਾਂ ਤੁਹਾਡੇ ਮੀਡੀਅਮ ਰਾਹੀਂ ਵੀ ਸਾਨੂੰ ਤੇ ਜ਼ਮੀਨਾਂ ਜਿਹੜੀਆਂ ਨੇ ਭਾਵੇਂ ਕੋਈ ਕਟੌਤੀ ਕਰਕੇ ਥੋੜ੍ਹਾ ਬਹੁਤ ਪਿੱਛੇ ਦਿੱਤੀਆਂ ਜਾਣ। ਸਾਡੀ ਇਹ ਜ਼ਮੀਨ ਤੇ ਜੋ ਚੱਲਣ ਯੋਗ ਹੈ ਹੀ ਨਹੀਂ ਗੀ, ਕੋਈ ਵਾਹੁਣ ਯੋਗ ਬਣ ਹੀ ਨਹੀਂ ਸਕਦੀ, ਦਰਿਆ ਉਹ ਬਣ ਗਈ ਆ।
ਜਿਹੜੀ ਦਰਿਆ ਹੀ ਬਣ ਗਈ ਹੈ
ਤੇ ਉਹਦਾ ਤੇ ਇਹੀ ਆ ਵੀ ਜਿਸ ਤਰ੍ਹਾਂ ਸਰਕਾਰ ਕੋਲ ਸਾਰੇ ਸਾਡੇ ਕਾਗਜ਼ਾਤ ਨੇ, ਉਹ ਸਾਨੂੰ ਪਿੱਛੇ ਜ਼ਮੀਨ ਕਿਤੇ ਵੀ ਦਿੱਤੀ ਜਾਵੇ। ਇਹ ਜ਼ਮੀਨ ਜਿਹੜੀ ਆ ਇਹ ਤੇ ਬਿਲਕੁਲ ਬੇਕਾਰ ਹੋ ਗਈ ਆ, ਦਰਿਆ ਦੀ ਮਾਰ ਥੱਲੇ ਆ ਗਈ ਆ। ਕੁਝ ਦਰਿਆ ਨੇ ਆਪਣੇ ਵਿੱਚ ਲੈ ਲਈ ਆ ਤੇ ਕੁਝ ਜਿਹੜੀ ਅੱਠ ਅੱਠ ਨੌ ਨੌ ਫੁੱਟ ਰੇਤ ਜਿਹੜੀ ਆ ਉਹਦੇ ਵਿੱਚ ਚਾੜ੍ਹ ਦਿੱਤੀ ਆ।
ਤੇ ਉੱਥੋਂ ਕੱਢੀ ਨਹੀਂ ਜਾ ਸਕਦੀ।
ਕੋਈ ਵੀ ਕੰਮ ਨਹੀਂ ਚੱਲ ਸਕਦਾ। ਜਿਹੜੀ ਉੱਪਰ ਵਾਲੀ ਆ ਉਹ ਵੀ ਸਾਡੇ ਕਿਸੇ ਕੰਮ ਨਹੀਂ ਗਈ ਤੇ ਜਿਹੜੀ ਇਹ ਦਰਿਆ ਦੇ ਵਿੱਚ ਆ ਗਈ ਉਹ ਵੀ ਕਿਸੇ ਕੰਮ ਨਹੀਂ ਗਈ।
ਸਾਡੇ ਕੋਲ ਐਡਵੋਕੇਟ ਸਰਾਂ ਸਾਹਿਬ ਮੌਜੂਦ ਨੇ। ਸਰਾਂ ਸਾਹਿਬ, ਇਹ ਮਤਲਬ ਬੜੀ ਇੱਕ ਅਲੱਗ ਜੀ ਤਸਵੀਰ ਹੈ, ਕਿਉਂਕਿ ਅਕਸਰ ਅਸੀਂ ਖੇਤ ਵੀ ਦੇਖ ਲਏ, ਜ਼ਮੀਨਾਂ ਉੱਜੜਦੀਆਂ ਵੀ ਦੇਖ ਲਈਆਂ, ਰੇਤਾ ਵੀ ਦੇਖ ਲਈ, ਪਾਣੀ ਵਾਲੇ ਖੇਤ ਪਹਿਲੇ ਪਹਿਲੀ ਵਾਰ ਦੇਖਣ ਨੂੰ ਮਿਲ ਰਹੇ ਕਿ ਪਾਣੀ ਖੇਤਾਂ 'ਚ ਮਤਲਬ ਪਾਣੀ ਹੈ ਔਰ ਦਰਿਆ ਹੈ, ਪਾਣੀ ਵੀ ਨਹੀਂ ਹੈ ਕਿਉਂਕਿ ਇਹ ਦਰਿਆ ਬਣ ਗਏ ਨੇ।
ਬੜੀ ਅਜੀਬੋ ਗਰੀਬ ਗਰੀਬ ਸਥਿਤੀ ਬਣੀ ਹੋਈ ਹੈ, ਕੋਈ ਸਮਝ ਨਹੀਂ ਆ ਰਿਹਾ ਕਿ ਕੀ ਹੋ ਕੀ ਰਿਹਾ ਹੈ, ਕਿਉਂਕਿ ਕੁਛ ਕੁ ਜ਼ਮੀਨ ਦੇ ਵਿੱਚ ਪਾਣੀ ਹੈ ਸਟਿਲ ਅਜੇ, ਤੇ ਕੁਛ ਕੁ ਜ਼ਮੀਨ ਦੇ ਵਿੱਚ ਮਿੱਟੀ ਤੇ ਰੇਤ ਹੀ ਇੰਨੀ ਜ਼ਿਆਦਾ ਹੈ, ਨਾ ਉਹ ਮਿੱਟੀ ਆ ਨਾ ਉਹ ਰੇਤ ਆ, ਨਾ ਕੋਈ ਚੁੱਕਣ ਦਾ ਸਾਧਨ ਹੈ ਤੇ ਨਾ ਹੀ ਜ਼ਮੀਨ 'ਚ ਪਹੁੰਚਣ ਦਾ ਕੋਈ ਸਾਧਨ ਹੈ।
ਹੂੰ ਹੂੰ
ਵੇਖੋ, ਇਹ ਬਜ਼ੁਰਗ ਤੁਹਾਨੂੰ ਦੱਸ ਰਹੇ ਤੇਰਾਂ ਬਾਈ ਤੇਰਾਂ ਦਾ ਕੋਠਾ ਨਹੀਂ ਲੱਭ ਰਿਹਾ, ਇਹਨਾਂ ਦੀ ਮੋਟਰ ਨਹੀਂ ਲੱਭ ਰਹੀ, ਟਰਾਂਸਫਾਰਮਰ ਖੰਭਾ ਕੋਈ ਲੱਭ ਨਹੀਂ ਰਿਹਾ, ਫਸਲ ਜਿਹੜੀ ਉਹ ਨਹੀਂ ਲੱਭ ਰਹੀ, ਜ਼ਮੀਨ ਹੀ ਨਹੀਂ ਲੱਭ ਰਹੀ, ਜ਼ਮੀਨ ਹੀ ਸਾਰੀ ਦਰਿਆ ਨੇ ਆਪਣੇ ਵਿੱਚ ਲੈ ਲਈ ਹੈ ਜੀ।
ਤੇ ਇਹ ਤੇ ਦਰਿਆ ਹੀ ਬਣ ਗਿਆ ਨਾ ਪੂਰਾ। ਇਹ ਤਾਂ ਮਤਲਬ ਇਹ ਅੱਜ ਇਹ ਅਲਟੀਮੇਟਲੀ ਦਰਿਆ ਦਰਿਆ ਜਿਸ ਤਰ੍ਹਾਂ ਕੋਈ ਮਾਲਕ ਹੈ, ਉਹ ਦਰਿਆ ਵੀ ਕਹੇਗਾ ਕਿ ਮੇਰੀ ਜ਼ਮੀਨ ਹੈ ਜੀ, ਮੈਂ ਤੇ ਪੂਰਾ ਇਸ ਲਈ ਕਬਜ਼ਾ ਕੀਤਾ।
ਬਿਲਕੁਲ ਜੀ, ਇਹ ਤੇ ਨਹੀਂ ਜੀ, ਮਾਲਕੀਆਂ ਜ਼ਮੀਨਾਂ ਨੇ ਸਾਰਿਆਂ ਦੀਆਂ।
ਨਹੀਂ, ਮੈਂ ਤੁਹਾਨੂੰ ਵੈਸੇ ਕਹਿ ਰਿਹਾ, ਲੇਕਿਨ ਦਰਿਆ ਜਿਸ ਤਰੀਕੇ ਦੇ ਨਾਲ ਆਇਆ ਤੇ ਦਰਿਆ ਨੇ ਤੇ ਪੂਰੀ ਆਪਣੀ ਮਾਲਕੀ ਦਿਖਾਈ ਇੱਥੇ।
ਜੀ। ਮੈਂ ਕਿਹਾ ਇੱਕ ਤਾਂ ਦਰਿਆ ਹੋ ਗਿਆ, ਇੱਕ ਦਰਿਆ ਉਹਦੇ ਪੈਰਲਲ ਦੂਸਰਾ ਵਗਣ ਡਿਆ ਜੀ, ਆਹ ਦੂਸਰਾ ਦਰਿਆ ਹੈ, ਠੀਕ ਹੈ ਨਾ? ਇਸ ਕਰਕੇ ਇਸ ਵੇਲੇ ਸਿਚੁਏਸ਼ਨ ਜਿਹੜੀ ਆ ਸਭ ਤੋਂ ਵਰਸਟ ਸਿਚੁਏਸ਼ਨ ਜੇ, ਸੌ ਪਰਸੈਂਟ ਇਹ ਵੀ ਪਿੰਡ ਪੂਰਾ ਅਫੈਕਟਡ ਹੋਇਆ ਜੀ, ਕਿਉਂਕਿ ਸੱਤ ਅੱਠ ਸੌ ਏਕੜ ਜ਼ਮੀਨ ਸੀ ਔਰ ਕੁਝ ਵੀ ਨਹੀਂ ਲੱਭ ਰਿਹਾ ਇੱਥੋਂ ਜੀ। ਹਾਲਾਤ ਤੁਸੀਂ ਦੇਖਿਆ, ਜ਼ਮੀਨ ਅਜੇ ਤੱਕ ਪਾਣੀ ਨਹੀਂ ਸੁੱਕ ਰਿਹਾ ਤੇ ਕਿਵੇਂ ਪੋਸੀਬਲ ਹੀ ਨਹੀਂ ਹੈਗਾ ਕਿ ਤੁਸੀਂ ਦੂਸਰੀ ਸਾਈਡ ਵੀ ਚਲੇ ਜਾਓਗੇ। ਇੱਥੋਂ ਦੂਰ ਦੂਰ ਤੱਕ ਨਿਗਾਹ ਮਾਰੋ, ਸਿਰਫ ਤੁਹਾਨੂੰ ਰੇਤ ਤੇ ਮਿੱਟੀ ਦਿਖੂਗੀ, ਕੋਈ ਜ਼ਮੀਨ ਕੋਈ ਵੀ ਦਿਖਾਓ, ਕੋਈ ਫਸਲ ਖੜੀ ਦਿਖਦੀ ਹੋਵੇ ਜੀ।
ਹੂੰ
ਸੋ ਇਸ ਕਰਕੇ ਮੈਂ ਤੇ ਇਹੀ
ਨਹੀਂ, ਫਸਲ ਤੇ ਦੂਰ ਦੀ ਗੱਲ ਰਹੀ, ਫਿਲਹਾਲ ਇਸ ਤੋਂ ਪਾਰ ਜਾਣਾ, ਕਿਉਂਕਿ ਤੁਸੀਂ ਦੇਖੋਗੇ ਨਾ, ਕਿਉਂਕਿ ਇਹ ਦਰਿਆ ਹੈ, ਤਕਰੀਬਨ ਪੱਚੀ ਫੁੱਟ ਹੋਊਗਾ,
ਮਿਨੀਮਮ ਵੀਹ ਬਾਈ ਫੁੱਟ ਹੋਏਗਾ ਜੀ।
ਵੀਹ ਬਾਈ ਫੁੱਟ, ਵੀਹ ਬਾਈ ਫੁੱਟ ਪਾਰ ਜਾ ਕੇ ਫਿਰ ਉਹ ਰੇਤਾ ਤੱਕ ਪਹੁੰਚਣਾ, ਤੇ ਰੇਤੇ ਦੇ ਥੱਲੇ ਵੀ ਜਿਹੜਾ ਝੋਨਾ ਲੱਗਾ ਸੀ ਉਹ ਤਾਂ ਬਰਬਾਦ ਹੋ ਗਿਆ।
ਬਿਲਕੁਲ, ਉਹ ਤਾਂ ਖਤਮ ਹੋ ਗਿਆ ਜੀ।
ਹੁਣ ਰੇਤ ਨੂੰ ਚੁੱਕਣ ਦਾ ਜਰੀਆ ਹੀ ਕੋਈ ਨਹੀਂ, ਹੁਣ ਇੱਥੇ ਵੀ ਫਿਰ ਬੇੜਾ ਕਿਸ਼ਤਾ ਚੱਲਿਆ ਕਰੇਗਾ।
ਦੇਖੋ ਜੀ, ਬੇੜਿਆਂ ਦੇ ਜ਼ਰੀਏ ਨਾ ਤਾਂ ਰੇਤ ਨਹੀਂ ਲਿਆਂਦੇ, ਇੱਕੋ ਹੀ ਹੱਲ ਹੈ ਕਿ ਗੌਰਮੈਂਟ ਨੂੰ ਚਾਹੀਦਾ ਕੋਈ ਅਲਟਰਨੇਟ ਸੋਚੇ ਔਰ ਅਲਟਰਨੇਟ ਦੇਖ ਕੇ ਤੇ ਇਹਨਾਂ ਨੂੰ ਜ਼ਮੀਨ ਜਿਹੜੀ ਆ, ਹਾਂ ਥੋੜ੍ਹੀ ਬਹੁਤੀ ਕਟੌਤੀ ਲਾ ਕੇ ਪਿੱਛੇ ਦੇ ਦੇ ਇਹਨਾਂ ਨੂੰ, ਜੇ ਐਕਚੁਅਲ ਆਬਾਦ ਕਰਨੇ ਕਰ।
ਅੱਛਾ, ਇੱਕ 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 ਮੇਰਾ ਇੱਕ ਮੇਰਾ ਹੋਰ ਸਵਾਲ ਹੈ ਕਿ ਆਖਿਰਕਾਰ ਇਹ ਜ਼ਮੀਨ ਦੀ ਹੁਣ ਡਾਇਮੈਂਸ਼ਨ ਕਿਵੇਂ ਹੋਏਗੀ? ਕਿਉਂਕਿ ਡਾਇਮੈਂਸ਼ਨ ਜੋਗੀ ਨਹੀਂ ਰਹੀ ਜ਼ਮੀਨ, ਕਿਉਂਕਿ ਸਾਰਾ ਤੇ ਦਰਿਆ 'ਚ ਵਗ ਵਗ ਗਈ ਜਗ੍ਹਾ।
ਦੇਖੋ, ਗੌਰਮੈਂਟ ਕੋਲ ਡਾਟਾ ਸਾਰਾ ਹੁੰਦਾ, ਗੌਰਮੈਂਟ ਕਰ ਸਕਦੀ, ਕੋਈ ਵੱਡੀ ਗੱਲ ਨਹੀਂ। ਗੌਰਮੈਂਟ ਵਾਸਤੇ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਇਹਨੂੰ ਮੈਂ ਇਹਦੀ ਡਿਮਾਰਕੇਸ਼ਨ ਨਹੀਂ ਹੋ ਸਕਦੀ।
ਹੂੰ
ਡਿਮਾਰਕੇਸ਼ਨ ਬੜਾ ਈਜ਼ੀਲੀ ਹੋ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਤਾਂ ਬੜੀ ਐਡਵਾਂਸ ਟੈਕਨੋਲੋਜੀ ਹੈਗੀ ਡਿਮਾਰਕੇਸ਼ਨ ਦੀ।
ਅੱਛਾ, ਇਹ ਦਰਿਆ ਰੁਕ ਸਕਦਾ ਹੁਣ ਕਿ ਇਹਦਾ ਕੋਈ ਹੱਲ ਹੈਗਾ ਦਰਿਆ ਰੁਕਣ ਦਾ? ਕਿਉਂਕਿ ਜਿਸ ਤਰੀਕੇ ਨਾਲ ਅਸੀਂ ਜ਼ਮੀਨ ਦੇਖ ਰਹੇ ਹਾਂ, ਪਹੁੰਚ ਕਰਨੀ ਬੜੀ ਮੁਸ਼ਕਲ ਹੈ, ਤੇ ਦਰਿਆ ਕਿਵੇਂ ਰੁਕੇਗਾ?
ਦੇਖੋ ਜੀ, ਜਿਹੜੇ ਸਪਰ ਲੱਗੇ ਆ, ਸਪਰ ਜਿਹੜੇ ਆ ਉਹਨਾਂ ਨੂੰ ਪ੍ਰੋਪਰਲੀ ਪੱਕਾ ਕੀਤਾ ਜਾਵੇ ਜਿੱਥੇ ਐਕਚੁਅਲ ਉਹਨਾਂ ਦੀ ਜਗ੍ਹਾ ਹੈ
ਪਰ ਉਹ ਵੀ ਤਾਂ ਉੱਥੇ ਵੀ ਜਾਣਾ ਤੇ ਬਹੁਤ ਔਖਾ ਨਾ
ਉੱਥੇ। ਦੇਖੋ, ਮੈਂ ਕਿਹਾ ਵੀ ਗੌਰਮੈਂਟ ਦੀ ਮਸ਼ੀਨਰੀ ਤੋਂ ਬਿਨਾਂ ਤਾਂ ਪੋਸੀਬਲ ਨਹੀਂ ਨਾ ਹੈਗਾ, ਇੱਕ ਆਮ ਬੰਦਾ ਨਹੀਂ ਕਰ ਸਕਦਾ, ਗੌਰਮੈਂਟ ਤਾਂ ਕੁਝ ਵੀ ਕਰ ਸਕਦੀ ਹੈ, ਇਹ ਤਾਂ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਜੇ ਗੌਰਮੈਂਟ ਪਹਿਲਾਂ ਸਪਰ ਲਾ ਸਕਦੀ ਆ ਤੇ ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ
ਉਹੀ ਸਪਰ ਨੂੰ ਫਿਰ ਪੱਕਾ ਕੀਤਾ ਜਾਵੇ ਤੇ ਜ਼ਮੀਨ ਜਿਹੜੀ ਆ ਨੈਚੁਰਲੀ ਬਾਹਰ ਆਊਗੀ, ਦਰਿਆ ਆਪੇ ਉਸੇ ਹਿਸਾਬ ਨਾਲ ਪਿੱਛੇ ਹੋ ਜਾਏਗਾ ਜੀ।
ਜੀ, ਤਾਂ ਇੱਥੋਂ ਦੀ ਕਿੰਨੇ ਕੁ ਫੁੱਟ ਦਾ ਏਰੀਆ, ਕਿੰਨੇ ਕੁ ਹੈਗਾ ਕਿਲੋਮੀਟਰ ਦਾ ਏਰੀਆ ਜਿਹੜਾ ਫੈਂਸਿੰਗ ਤੱਕ ਜਾਂਦਾ ਹੈ, ਕਿ ਜਿੱਥੋਂ ਦੀ ਫੈਂਸਿੰਗ ਮਤਲਬ ਪਾਕਿਸਤਾਨ ਦੀ ਜ਼ਮੀਨ ਹੈ ਬਿਲਕੁਲ?
ਤਕਰੀਬਨ ਚਾਰ ਪੰਜ ਪਿੰਡ ਅਜੇ ਇਸ ਤੋਂ ਅੱਗੇ ਹੈਗੇ ਨੇ ਜੀ, ਜਿਹੜੇ ਬਿਲਕੁਲ ਸਾਰਿਆਂ ਦਾ ਇਹੀ ਹਾਲ ਹੈ ਜੀ।
ਅੱਛਾ, ਪੰਜਾਂ ਪਿੰਡਾਂ ਦਾ ਵੀ ਇਹੋ ਹੀ ਹਾਲ ਹੈ? ਨਹੀਂ, ਇਹ ਇਹ ਜਦੋਂ ਅਸੀਂ ਦਰਿਆ ਖੇਤ ਪਾਰ ਕਰਦੇ ਹਾਂ, ਅੱਗੇ ਜਿਹੜੇ ਇੱਕ ਅਸੀਂ ਦੇਖ ਰਹੇ ਹਾਂ, ਉਸ ਤੋਂ ਅੱਗੇ ਜਿਹੜੇ ਸਫੇਦੇ ਲੱਗੇ ਨੇ, ਉਹ ਉਹ ਕਿਹੜਾ ਪਿੰਡ ਹੈ, ਉਹ ਕਿਹੜੀ ਟੈਰੀਟਰੀ ਹੈ?
ਉਹ ਘਣੀਏ ਬੇਟ ਹੈ ਜੀ, ਘਣੀਏ ਬੇਟ ਹੈ, ਉੱਥੇ ਵੀ ਪੋਸੀਬਲ ਨਹੀਂ ਹੈਗਾ ਜੀ, ਕਿਉਂਕਿ ਪਿਛਲੇ ਕਿਤੇ ਬੁਰਾ ਹਾਲ ਹੈ ਜੀ ਕਿਤੇ, ਕਿਉਂਕਿ ਪਹਿਲਾਂ ਇਹ ਦਰਿਆ ਵਗ ਰਿਹਾ, ਇਸ ਤੋਂ ਅੱਗੇ ਰੇਤ ਪਈ ਹੋਈ ਆ, ਉਸ ਤੋਂ ਅੱਗੇ ਫੇਰ ਰਾਵੀ ਦਰਿਆ ਚੱਲ ਰਿਹਾ, ਤੇ ਪੋਸੀਬਲ ਹੀ ਨਹੀਂ ਹੈਗਾ ਕਿਵੇਂ ਜਾ ਪਾਵਾਂਗੇ ਜੀ।
ਅੱਛਾ, ਕਨੀਏ ਬੇਟ ਹੈ, ਉੱਥੇ ਵੀ ਜਾਣਾ ਮੁਸ਼ਕਲ ਹੀ ਹੈ। ਹੂੰ ਤੇ ਇਹਦਾ ਮਤਲਬ ਰਾਵੀ ਦਰਿਆ ਨੇ ਆਪਣਾ ਏਰੀਆ ਵਧਾ ਲਿਆ।
ਨੈਚੁਰਲੀ ਜੀ ਉਹਨੇ ਪੂਰਾ ਕਹਿਰ ਵਿਖਾਇਆ ਰਾਵੀ ਨੇ, ਪਤਾ ਨਹੀਂ। ਸੋ ਇਸ ਕਰਕੇ ਸਿਰਫ ਗੌਰਮੈਂਟ ਦੀ ਇੰਟਰਵੈਂਸ਼ਨ ਤੋਂ ਬਿਨਾਂ ਪੋਸੀਬਲ ਹੀ ਨਹੀਂ ਕੁਛ ਵੀ ਹੈਗਾ।
ਤਾਂ ਬਿਲਕੁਲ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ। ਤਾਂ ਇਹ ਇੱਕ ਸਭ ਤੋਂ ਅਲੱਗ ਤਸਵੀਰ ਹੈ ਪੰਜਾਬ ਦੀ, ਜਿੱਥੇ ਕਿ ਰੀਹੈਬ ਦਾ ਕੰਮ ਸ਼ੁਰੂ ਹੋ ਰਿਹਾ। ਜਿਹੜੇ ਜਿਹੜੇ ਪਿੰਡ ਸੀ ਜਿਨ੍ਹਾਂ ਤੋਂ ਪਾਣੀ ਨਿਕਲ ਗਿਆ, ਤਾਂ ਉਹਨਾਂ ਨੂੰ ਰੀਹੈਬ ਕੀਤਾ ਜਾ ਰਿਹਾ, ਉਹਨਾਂ ਨੂੰ ਦੁਬਾਰਾ ਮੁੜ ਵਸੇਵਾ ਕੀਤਾ ਜਾ ਰਿਹਾ। ਲੇਕਿਨ ਇਹ ਜਿਹੜੀ ਜਗ੍ਹਾ ਹੈ ਜਿੱਥੇ ਅਸੀਂ ਇਸ ਵੇਲੇ ਖਲੋਤੇ ਹਾਂ, ਤਾਂ ਬਿਲਕੁਲ ਇੱਥੋਂ ਅਸੀਂ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦੀ ਭਾਰਤ ਪਾਕ ਸਰਹੱਦ ਹੀ ਹੈ, ਕਿਉਂਕਿ ਇੱਥੇ ਜਿਹੜੇ ਆਬਾਦ ਖੇਤ ਸੀ ਉਹ ਅੱਜ ਬੇਆਬਾਦ ਹੋ ਚੁੱਕੇ ਨੇ, ਬੇਚਿਰਾਗ ਹੋ ਚੁੱਕੇ ਨੇ। ਬੇਚਿਰਾਗ ਉਹ ਖੇਤ ਹੁੰਦੇ ਨੇ ਜਿੱਥੇ ਕਿ ਕਿਸੇ ਤਰ੍ਹਾਂ ਦੀ ਕੋਈ ਕਨੈਕਟੀਵਿਟੀ ਨਹੀਂ ਹੁੰਦੀ, ਤਾਂ ਬੇਚਿਰਾਗ ਪਿੰਡ ਬਣ ਚੁੱਕੇ ਨੇ।
ਦਰਿਆ ਬਣ ਚੁੱਕੇ ਨੇ ਜਿਹੜੇ ਖੇਤ ਸੀ, ਤਕਰੀਬਨ ਇੱਕ ਪਿੰਡ ਦੀ ਅੱਠ ਸੌ ਤੋਂ ਨੌ ਸੌ ਕਿੱਲੇ ਜ਼ਮੀਨ ਇਹਦੇ ਵਿੱਚ ਜਾ ਚੁੱਕੀ ਹੈ। ਫਿਲਹਾਲ ਇਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਹੈ, ਲੇਕਿਨ ਉਮੀਦ ਸਿਰਫ ਇਸ ਵੇਲੇ ਸਰਕਾਰਾਂ ਤੋਂ ਹੈ, ਕਿਉਂਕਿ ਆਮ ਆਦਮੀ ਜਿਸ ਤਰੀਕੇ ਦੇ ਨਾਲ ਅਗਰ ਕੋਈ ਬੰਨ ਪਾ ਲੈਂਦੇ ਨੇ ਜਾਂ ਜਿਸ ਤਰ੍ਹਾਂ ਬਾਬੇ ਸੇਵਾ ਕਰਕੇ ਬੰਨ ਪਾ ਲੈਂਦੇ ਨੇ, ਇੱਥੇ ਬੰਨ ਵਾਲੀ ਕੋਈ ਵੀ ਸੂਰਤ ਨਹੀਂ ਹੈ ਕਿ ਜਿੱਥੇ ਕਿ ਬੰਨ ਪਾਇਆ ਜਾ ਸਕੇ। ਮਹਿਜ ਇਹ ਹੈ ਕਿ ਜਿਸ ਰਸਤੇ ਤੋਂ ਇਸ ਦਰਿਆ ਨੇ ਆਪਣਾ ਨਵਾਂ ਰਸਤਾ ਬਣਾਇਆ ਹੈ, ਉਸ ਰਸਤੇ ਨੂੰ ਬੰਦ ਕੀਤਾ ਜਾਵੇ ਤੇ ਉਸ ਰਸਤੇ 'ਚ ਪਹੁੰਚਣਾ ਇਸ ਵੇਲੇ ਮੁਸ਼ਕਲ ਨਹੀਂ, ਨਾਮੁਮਕਿਨ ਹੈ, ਤਾਂ ਉਸ ਰਾਹ ਨੂੰ ਕਿਸੇ ਤਰੀਕੇ ਨਾਲ ਬੰਦ ਕੀਤਾ ਜਾਵੇ। ਲੇਕਿਨ ਫਿਲਹਾਲ ਹਜ਼ਾਰਾਂ ਏਕੜ ਜ਼ਮੀਨ ਹਾਲੇ ਵੀ ਪਾਣੀ 'ਚ ਡੁੱਬੀ ਹੋਈ ਹੈ ਔਰ ਦਰਿਆ ਬਣ ਚੁੱਕੀ ਹੈ। ਫਿਲਹਾਲ ਉਮੀਦ ਸਰਕਾਰ ਤੇ ਹੈ ਕਿ ਕਦੋਂ ਸਰਕਾਰ ਇਹਨਾਂ ਵੱਲ ਸਾ- ਅ, ਧਿਆਨ ਦੇਗੀ, ਇਹਨਾਂ ਦੀ ਸਾਰ ਲਏਗੀ ਤੇ ਇਹ ਮੁੜ ਆਪਣਾ ਵਸੇਵਾ ਕਰ ਸਕਣ। ਫਿਲਹਾਲ ਉਹਨਾਂ ਨੇ ਕਿਹਾ ਕਿ ਚਾਹੇ ਉਹ ਸੌ ਸੌ ਕਿੱਲਿਆਂ ਦੇ ਮਾਲਕ ਨੇ, ਪਰ ਇਸ ਵੇਲੇ ਹਾਲਾਤ ਜਿਹੜੇ ਨੇ ਉਹ ਕੇਲਿਆਂ ਦੀ ਰੇਹੜੀ ਲਾਉਣ ਨੂੰ ਮਜਬੂਰ ਹੋ ਚੁੱਕੇ ਨੇ। ਤਾਂ ਬਿਲਕੁਲ ਇਹਨਾਂ ਤੋਂ ਅ, ਸਹੀ ਕਰਨ ਦੀ ਲੋੜ ਹੈ ਔਰ ਉਮੀਦ ਕਰਦੇ ਹਾਂ ਸਰਕਾਰ ਜਾਗੇਗੀ। ਔਰ ਇਸ ਵੇਲੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਹਾਂ, ਤਾਂ ਡੇਰਾ ਬਾਬਾ ਨਾਨਕ ਦੀ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਇਹ ਜਲਦ ਇੱਥੋਂ ਪਾਣੀ ਖਤਮ ਹੋਵੇ ਤਾਂ ਕਿ ਇਹ ਲੋਕ ਆਪਣੇ ਖੇਤਾਂ ਜਾ ਸਕਣ, ਪੰਜਾਬ ਦੇ ਜਿਹੜੇ ਕਿਸਾਨ ਨੇ, ਮਿਹਨਤੀ ਕਿਸਾਨ ਨੇ, ਉਹ ਆਪਣਾ ਮੁੜ ਵਸੇਵਾ ਕਰਨ ਅਤੇ ਚੰਗੀ ਜ਼ਿੰਦਗੀ ਜੀ ਸਕਣ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Dera Baba Nanak.